ਗੋਡੇ ਦਰਦ ਇੱਕ ਗੰਭੀਰ ਸਮੱਸਿਆ ਹੈ, ਕਿਉਂਕਿ ਜਦੋਂ ਆਪਣੀ ਉਮਰ ਚਾਲੀ ਸਾਲ ਟੱਪ ਜਾਂਦੀ ਹੈ, ਆਪਣੀਆਂ ਮਾਸਪੇਸ਼ੀਆਂ ਪੱਟ ਵਾਲੀਆਂ ਕਮਜ਼ੋਰ ਹੋ ਜਾਂਦੀਆਂ ਨੇ ਔਰ ਆਪਣੇ ਗੋਡਿਆਂ 'ਚ ਦਰਦ ਸ਼ੁਰੂ ਹੋ ਜਾਂਦਾ ਹੈ। ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਆ ਗਈ ਪੱਟ ਵਾਲੀ ਹੱਡੀ, ਜਿਸ ਨੂੰ ਫੀਮਰ ਬੋਨ ਕਿਹਾ ਜਾਂਦਾ ਹੈ, ਔਰ ਨੀਚੇ ਆ ਗਈ ਇਹ ਤੁਹਾਡੀ ਟੀਬੀਆ ਬੋਨ, ਜਿਹੜੀ ਥੱਲੇ ਵਾਲੀ ਹੱਡੀ ਆ, ਗੋਡੇ ਤੋਂ ਥੱਲੇ ਵਾਲੀ। ਇਹ ਸਾਈਡ ਵਾਲੀ ਫਿਬੂਲਾ ਆ ਗਈ। ਚੱਪਣੀ ਆਪਾਂ ਨਹੀਂ ਬਣਾਈ ਕਿਉਂਕਿ ਉਹ ਥੋੜਾ ਜਿਹਾ ਇਸ ਤੋਂ ਅੱਗੇ ਹੁੰਦੀ ਆ, ਮਤਲਬ ਇਸ ਜਗ੍ਹਾ ਤੇ ਹੁੰਦੀ ਹੈ। ਇਹ ਜਿਹੜੀਆਂ ਦੋ ਮਾਸਪੇਸ਼ੀਆਂ ਨੇ, ਵੈਸੇ ਕੁਆਡਰੀਸੈਪ ਉੱਪਰਲੇ ਜਿਹੜੇ ਚਾਰ ਆਪਣੇ ਮਸਲਸ ਨੇ ਨਾ, ਪੱਟ ਦੇ ਚਾਰ ਮਾਸਪੇਸ਼ੀਆਂ ਮੇਨ ਹੁੰਦੀਆਂ ਨੇ, ਪਰ ਜਦੋਂ ਗੋਡੇ ਦਰਦ ਸ਼ੁਰੂ ਹੁੰਦੇ ਆ ਤਾਂ ਉਦੋਂ ਦੋ ਮਾਸਪੇਸ਼ੀਆਂ ਜ਼ਰੂਰ ਦੇਖੀਆਂ ਜਾਂਦੀਆਂ ਨੇ, ਵਾਸਟਸ ਮੀਡੀਐਲਿਸ ਐਂਡ ਵਾਸਟਸ ਲੈਟਰੈਲਿਸ। ਇਹ ਦੇਖੋ, ਇਹਦੀ ਸਾਈਡ ਤੇ ਆ, ਇਹ ਆ ਗਈ ਆਪਣੀ ਲੇਟਰਲ ਸਾਈਡ ਵਾਲੀ ਵਾਸਟਸ ਲੈਟਰੈਲਿਸ ਔਰ ਇਹ ਆ ਗਈ ਅੰਦਰਲੀ ਸਾਈਡ ਵਾਲੀ ਵਾਸਟਸ ਮੀਡੀਐਲਿਸ। ਇਹਨਾਂ ਦੋਨਾਂ ਦੇ ਵਿੱਚ ਜਦੋਂ ਆਪਣੇ ਮਸਲਸ ਕਮਜ਼ੋਰ ਹੋ ਜਾਂਦੇ ਆ, ਯਾਨੀ ਕਿ ਪੱਟ ਦੀ ਮਾਸਪੇਸ਼ੀ ਕਮਜ਼ੋਰ ਹੁੰਦੀ ਹੈ, ਤਾਂ ਇਹ ਦੋਨੇ ਆਪਣੇ ਢਿੱਲਾਪਣ ਹੋ ਜਾਂਦੀਆਂ ਨੇ, ਢਿੱਲੀਆਂ ਹੋ ਜਾਂਦੀਆਂ ਨੇ ਔਰ ਆਪਣੇ ਗੋਡਿਆਂ ਦੇ ਵਿੱਚ ਗੈਪ ਆ ਬਿਲਕੁਲ ਉਹ ਘਟਣ ਲੱਗ ਜਾਂਦਾ, ਇਦਾਂ ਹੋ ਜਾਂਦੇ ਆ ਗੋਡੇ। ਅਗਰ ਤੁਹਾਡੇ ਗੋਡੇ ਇਦਾਂ ਹੋ ਗਏ ਨੇ ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਉਹ ਕਰਕੇ ਦਿਖਾਵਾਂਗੇ, ਕਿਉਂਕਿ ਜਿਉਂ-ਜਿਉਂ ਉਮਰ ਵੱਧਦੀ ਹੈ ਮਾਸਪੇਸ਼ੀ ਨੇ ਤਾਂ ਕਮਜ਼ੋਰ ਹੋਣਾ ਹੀ ਹੋਣਾ ਹੈ। ਅਸੀਂ ਅਕਸਰ ਕਿਹਾ ਕਰਦੇ ਹਾਂ ਵੀ ਜਦੋਂ ਤੁਹਾਡੀ ਉਮਰ ਚਾਲੀ ਸਾਲ ਹੈ, ਤੁਸੀਂ ਜਿਮ ਜੁਆਇਨ ਕਰੋ, ਤੁਸੀਂ ਕਸਰਤਾਂ ਸ਼ੁਰੂ ਕਰੋ, ਤੁਸੀਂ ਸਾਈਕਲਿੰਗ ਕਰੋ, ਪਰ ਆਪਾਂ ਨਹੀਂ ਕਰ ਪਾਉਂਦੇ ਕਿਉਂਕਿ ਆਪਾਂ ਆਪਣੇ ਬੱਚੇ ਸੈੱਟ ਕਰਨੇ ਹੁੰਦੇ ਆ, ਆਪਾਂ ਆਪਣਾ ਪਰਿਵਾਰ ਸੈੱਟ ਕਰਨਾ ਹੁੰਦਾ, ਆਪਣੇ ਸਿਰ ਤੇ ਜ਼ਿੰਮੇਵਾਰੀਆਂ ਬਹੁਤ ਨੇ। ਪਰ ਕੋਈ ਗੱਲ ਨਹੀਂ, ਤੁਸੀਂ ਦੋ ਘੰਟੇ ਆਪਣੇ ਆਪ ਲਈ ਵੀ ਕੱਢਦੇ ਹੋ ਤਾਂ ਬਹੁਤ ਵੱਡੀ ਗੱਲ ਹੈ, ਕਿਉਂਕਿ ਸਾਰੇ ਦਿਨ ਤੁਸੀਂ ਚੌਵੀ ਘੰਟੇ ਆਪਣੇ ਪਰਿਵਾਰ ਨੂੰ ਦਿੰਦੇ ਹੋ ਜਾਂ ਤੁਸੀਂ ਕੋਈ ਵੀ ਜੌਬ ਕਰਦੇ ਹੋ। ਜੌਬ ਵੀ ਆਪਾਂ ਆਪਦੇ ਪਰਿਵਾਰ ਲਈ ਕਰਦੇ ਹਾਂ, ਆਪਣੇ ਆਪ ਲਈ ਤਾਂ ਬਹੁਤ ਘੱਟ ਲੋਕ ਕੰਮ ਕਰਦੇ ਨੇ। ਆਪਾਂ ਚਾਹੁੰਦੇ ਹਾਂ ਆਪਣਾ ਪਰਿਵਾਰ, ਆਪਣੇ ਬੱਚੇ ਸੁਖੀ ਵਸਣ, ਆਪਾਂ ਬਹੁਤ ਚੀਜ਼ਾਂ ਇਗਨੋਰ ਕਰ ਦਿੰਦੇ ਹਾਂ। ਸਭ ਤੋਂ ਮਹਿੰਗੀ ਚੀਜ਼ ਆਪਣੇ ਲਈ ਕੀ ਹੈ? ਆਪਣਾ ਸਰੀਰ, ਆਪਣੀ ਬਾਡੀ। ਸੋ ਕਿਰਪਾ ਕਰਕੇ ਆਪਣੀ ਸਿਹਤ ਦਾ ਧਿਆਨ ਰੱਖੋ, ਕੋਈ ਇਸ ਨਾਲ ਖਿਲਵਾੜ ਨਾ ਕਰੋ। ਇਸ ਦੇ ਲਈ ਕਸਰਤਾਂ ਬਹੁਤ ਜ਼ਰੂਰੀ ਹਨ। ਤੁਹਾਡੇ ਅਗਰ ਗੋਡਿਆਂ ਦਾ ਗੈਪ ਇੱਦਾਂ ਹੋ ਗਿਆ ਹੈ, ਜਿਹੜੀਆਂ ਤੁਸੀਂ ਐਕਸਰਸਾਈਜ਼ਾਂ ਨਹੀਂ ਕਰ ਪਾ ਰਹੇ ਔਰ ਤੁਹਾਡੇ ਐਕਸਰੇ ਦੇ ਵਿੱਚ ਇੱਦਾਂ ਨਿਕਲ ਕੇ ਆਇਆ, ਤੁਸੀਂ ਕਈ ਵਾਰ ਐਮ ਆਰ I ਵੀ ਕਰਾ ਲਈ, ਤੁਹਾਨੂੰ ਡਾਕਟਰ ਨੇ ਕਹਿ ਦਿੱਤਾ ਵੀ ਨਹੀਂ ਜੀ ਹੁਣ ਤਾਂ ਤੁਹਾਨੂੰ ਗੋਡੇ ਹੀ ਪਾਉਣੇ ਪੈਣਗੇ, ਆਪਾਂ ਆਪਰੇਸ਼ਨ ਤੋਂ ਵੀ ਡਰਦੇ ਹਾਂ, ਆਪਣੇ ਕੋਲ ਕਈ ਵਾਰ ਪੈਸੇ ਵੀ ਨਹੀਂ ਹੁੰਦੇ, ਤਾਂ ਇਹ ਗੱਲਾਂ ਹੁਣ ਤੁਸੀਂ ਸਾਈਡ 'ਤੇ ਕਰਕੇ ਕਸਰਤਾਂ ਸ਼ੁਰੂ ਕਰ ਦਿਓ, ਕਿਉਂਕਿ ਕਸਰਤਾਂ ਹੀ ਇੱਕ ਇਹੋ ਜਿਹੀਆਂ ਦਵਾਈਆਂ ਨੇ ਜਿਹੜੀਆਂ ਤੁਹਾਨੂੰ ਬਹੁਤੀਆਂ ਦਵਾਈਆਂ ਤੋਂ ਬਚਾ ਸਕਦੀਆਂ। ਸੋ ਕਿਰਪਾ ਕਰਕੇ ਆਪਣੇ ਸਰੀਰ ਦਾ ਧਿਆਨ ਰੱਖੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਹੁਣ ਗਿਆਰਾਂ ਹੋ ਗਏ, ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, S Hari Singh Sran physiotherapy, doctor Gursher Singh, doctor Vibha Sran, S Hari Singh Sran physiotherapy clinic Facebook ਤੇ ਪੇਜ ਹੈ। ਅਗਰ ਸਾਨੂੰ ਪਸੰਦ ਕਰਦੇ ਹੋ ਤਾਂ ਸਾਨੂੰ ਫੋਲੋ ਸਬਸਕ੍ਰਾਈਬ ਕਰ ਲਿਓ। ਸੋ ਸਮੇਂ ਨੂੰ ਬਰਬਾਦ ਨਹੀਂ ਕਰਾਂਗੇ, ਸ਼ੁਰੂ ਕਰਾਂਗੇ ਅੱਜ ਦੀਆਂ ਆਸਾਨ ਕਸਰਤਾਂ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਫਿਰ ਆਪਾਂ ਤੁਹਾਨੂੰ ਦੱਸ ਦਿੰਨੇ ਆ ਵੀ ਜਿਹੜਾ ਮੇਨ ਮਸਲਸ ਦਾ ਰੋਲ ਹੈ ਉਹ ਹੈਗਾ ਵਾ ਆਪਣੇ ਵਾਸਟਸ ਮੀਡੀਅਲਿਸ, ਜਿਹੜੇ ਪੱਟ ਦੇ ਅੰਦਰਲੇ ਪਾਸੇ ਮਾਸਪੇਸ਼ੀ ਹੈ, ਔਰ ਇੱਕ ਬਾਹਰਲੇ ਪਾਸੇ ਹੈ ਵਾਸਟਸ ਲੈਟਰੈਲਿਸ। ਇਹ ਦੋ ਮਾਸਪੇਸ਼ੀਆਂ ਬਹੁਤ ਜ਼ਿਆਦਾ ਜ਼ੋਰ ਪਾਉਂਦੀਆਂ ਨੇ ਗੋਡਿਆਂ ਦੇ ਵਿੱਚ ਗੈਪ ਨੂੰ ਘਟਾਉਣ ਨੂੰ ਜਾਂ ਵਧਾਉਣ ਨੂੰ। ਸੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਗੋਡਿਆਂ ਤੇ ਸੇਕ ਦਿਓ ਦਸ ਤੋਂ ਪੰਦਰਾਂ ਮਿੰਟ ਰੋਜ਼ਾਨਾ, ਜਿਸ ਨਾਲ ਤੁਹਾਡੇ ਗੋਡਿਆਂ ਦਾ ਜਿਹੜਾ ਦਰਦ ਹੈ, ਜਿਹੜੀ ਉਸ ਤੇ ਇਨਫਲੇਮੇਸ਼ਨ ਹੈ, ਉਹ ਘਟੇਗੀ। ਹੁਣ ਵਧਦੇ ਹਾਂ ਆਪਾਂ ਕਸਰਤਾਂ ਵੱਲ। ਕਸਰਤਾਂ ਦੇ ਵਿੱਚ ਕੀ ਕਰਾਂਗੇ? ਸਭ ਤੋਂ ਪਹਿਲੀ ਜਿਹੜੀ ਐਕਸਰਸਾਈਜ਼ ਹੈ ਉਹ ਕਰਨੀ ਹੈ ਆਪਾਂ ਐਂਕਲ ਟੋ ਪੰਪਸ। ਆਪਾਂ ਕੀ ਕਰਾਂਗੇ? ਆਪਾਂ ਸਿੱਧੇ ਪੈ ਜਾਂਗੇ। ਦੇਖੋ, ਬੈੱਡ ਤੇ ਪੈ ਜਾਣਾ ਤੁਸੀਂ। ਜਿਹੜੀ ਸਭ ਤੋਂ ਪਹਿਲੀ ਕਸਰਤ ਹੈ ਉਹ ਹੈਗੀ ਐਂਕਲ ਟੋ ਪੰਪਸ। ਆਪਾਂ ਜਰਾਬਾਂ ਉਤਾਰ ਦਈਏ ਤਾਂ ਕਿ ਤੁਹਾਨੂੰ ਕੱਲੀ ਕੱਲੀ ਗੱਲ ਕਲੀਅਰ ਦਿਖ ਸਕੇ। ਸੌਕਸ ਆਪਾਂ ਉਤਾਰ ਦਿੱਤੀਆਂ। ਸੋ ਨੰਬਰ ਇੱਕ ਐਕਸਰਸਾਈਜ਼, ਜੇਬਾਂ 'ਚ ਪਾਓ ਹੱਥ ਔਰ ਪੈਰ ਬਾਹਰ, ਪੈਰ ਅੰਦਰ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, ਫਿਰ ਤੇਰਾਂ, ਫਿਰ ਚੌਦਾਂ, ਫਿਰ ਪੰਦਰਾਂ। ਦਸ ਦਸ ਕਰਨ ਵਾਲੀਆਂ ਗੱਲਾਂ ਗਈਆਂ, ਹੁਣ ਪੰਦਰਾਂ ਪੰਦਰਾਂ ਵਾਰੀ ਤੁਹਾਨੂੰ ਐਂਕਲ ਟੋ ਪੰਪਸ ਕਰਨੇ ਪੈਣੇ ਆ। ਇਸ ਦੇ ਤੁਸੀਂ ਗਿਣ ਕੇ ਛੇ ਸੈੱਟ ਲਾਉਣੇ ਆ। ਆਪਾਂ ਇੱਕ ਸੈੱਟ ਲਾ ਕੇ ਦਿਖਾਇਆ, ਇੱਕ ਹੋਰ ਲਾ ਦਿੰਨੇ ਆ, ਪਰ ਤੁਸੀਂ ਛੇ ਸੈੱਟ ਲਾਓਗੇ। ਦੁਬਾਰਾ ਦੇਖੋ ਧਿਆਨ ਨਾਲ, ਪੈਰ ਅੰਦਰ, ਪੈਰ ਬਾਹਰ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, ਫਿਰ ਤੇਰਾਂ, ਫਿਰ ਚੌਦਾਂ, ਫਿਰ ਪੰਦਰਾਂ। Then relax. ਇਹ ਹੋ ਗਈ ਤੁਹਾਡੀ ਪਹਿਲੀ ਕਸਰਤ ਜਿਸ ਦੇ ਵਿੱਚ ਐਂਕਲ ਟੋ ਪੰਪਸ ਕੀਤੇ। ਜਿਹੜੀ ਦੂਜੀ ਕਸਰਤ ਆ, ਇਸ ਦੇ ਵਿੱਚ ਕੀ ਕਰਨਾ? Heel slide. ਦੇਖੋ, ਅੱਡੀ ਘੜੀਸ ਕੇ ਆ ਰਹੇ ਹਾਂ ਔਰ ਜਾ ਰਹੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਯਾਨੀ ਕਿ ਪੰਦਰਾਂ ਵਾਰੀ ਹੀਲ ਸਲਾਈਡ ਕੀਤੀ। ਇਹ ਇੱਕ ਵਾਰ ਹੋ ਗਿਆ, ਇੱਦਾਂ ਤੁਸੀਂ ਪੰਜ ਵਾਰੀ ਕਰਨਾ। ਇਹ ਹੋ ਗਈ ਕਸਰਤ ਨੰਬਰ ਦੋ। ਹੀਲ ਸਲਾਈਡ ਦੋਨੋਂ ਸਾਈਡ ਕਰਨੀ ਹੈ, ਇਹ ਨਹੀਂ ਵੀ ਇੱਕ ਸਾਈਡ ਹੀ ਕਰਨੀ ਹੈ। ਇਸ ਨਾਲ ਕੀ ਹੈ ਵੀ ਜਿਹੜੀ ਆਪਣੀਆਂ ਮਾਸਪੇਸ਼ੀਆਂ ਨੇ ਕਮਜ਼ੋਰ ਹੋਈਆਂ, ਉਹ ਜਲਦੀ ਖੁੱਲਣ ਲੱਗ ਜਾਣਗੀਆਂ। ਇਹ ਹੋ ਗਈ ਤੁਹਾਡੀ ਕਸਰਤ ਨੰਬਰ ਦੋ। ਪੰਜ ਵਾਰ ਇੱਧਰ, ਪੰਜ ਵਾਰ ਇੱਧਰ। ਹੁਣ ਵਧਦੇ ਹਾਂ ਅਗਲੀ ਕਸਰਤ ਵੱਲ। ਇਸ ਦੇ ਵਿੱਚ ਆਪਾਂ ਕੀ ਕਰਨਾ, ਆਪਾਂ ਪੈਰ ਅੰਦਰ ਮੋੜ ਕੇ ਲੱਤ ਹਵਾ ਚੱਕਣੀ, ਬਸ ਥੋੜੀ ਜੀ, ਮਤਲਬ ਥੱਲਿਓਂ ਇੱਕ ਗਿੱਠ ਹੋਵੇ। ਇੱਕ ਗਿੱਠ ਦਾ ਮਤਲਬ ਸਮਝਦੇ ਹੋ ਤੁਸੀਂ, ਇਹ ਆਪਣਾ ਪੈਰ ਇੱਕ ਗਿੱਠ ਤੋਂ ਜ਼ਿਆਦਾ ਹੁੰਦਾ, ਇੱਕ ਗਿੱਠ ਮਤਲਬ ਇੰਨੀ ਕੁ, ਬਸ। ਇੱਥੇ ਆਪਾਂ ਪੈਰ ਅੰਦਰ ਮੋੜਾਂਗੇ, ਸਟ੍ਰੇਟ ਲੈਗ ਰੇਸ ਕਹਿੰਦੇ ਆ ਇਸ ਨੂੰ, straight leg raise, straight leg raise ਕਹਿੰਦੇ ਆ ਇਸ ਨੂੰ। ਇੱਥੇ ਹੋਲਡ ਕਰਾਂਗੇ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਪੈਰ ਅੰਦਰ ਮੋੜਾਂਗੇ, ਹਵਾ ਚੱਕ ਦਾਂਗੇ, ਫਿਰ ਹੋਲਡ ਕਰਾਂਗੇ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਹੋ ਗਈ ਤੁਹਾਡੀ ਕਸਰਤ ਨੰਬਰ ਤਿੰਨ। ਦੇਖੋ, ਪੈਰ ਅੰਦਰ ਮੋੜਿਆ, ਲੱਤ ਹਵਾ ਚੱਕੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਪੈਰ ਅੰਦਰ ਮੋੜਿਆ, ਲੱਤ ਹਵਾ ਚੱਕੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਵੀ ਤੁਸੀਂ ਕਸਰਤ ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ ਕਰਨੀ ਆ। ਇਹ ਹੋ ਗਈ ਤੁਹਾਡੀ ਕਸਰਤ ਨੰਬਰ ਤਿੰਨ। ਹੁਣ ਜਿਹੜੀ ਚੌਥੀ ਕਸਰਤ ਹੈ, ਉਸ ਦੇ ਲਈ ਤੁਹਾਨੂੰ ਚਾਹੀਦਾ ਇੱਕ ਰੋਲਰ। ਰੋਲਰ ਨੂੰ ਤੁਸੀਂ ਗੋਡੇ ਦੇ ਥੱਲੇ ਰੱਖੋਗੇ ਇਸ ਜਗ੍ਹਾ ਤੇ, ਬਿਲਕੁਲ ਜਿਹੜੀ ਇਹ ਆਪਣੀ ਹੁੰਦੀ ਹੈ ਪਿੰਜਣੀ ਤੋਂ ਉੱਪਰ, ਇਸ ਨੂੰ ਜ਼ੋਰ ਦੀ ਦੱਬਾਂਗੇ ਥੱਲੇ। ਦੇਖੋ, ਜ਼ੋਰ ਦੀ ਦੱਬਿਆ, ਲੱਤ ਹਵਾ 'ਚ ਨਹੀਂ ਚੱਕਣੀ, ਲੱਤ ਥੱਲੇ, ਚੂਲਾ ਵੀ ਥੱਲੇ, ਸਿਰਫ ਗੋਡਾ ਥੱਲੇ ਜਾਏਗਾ। ਇੱਥੇ ਹੋਲਡ ਕਰ ਰਹੇ ਹਾਂ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬ ਰਹੇ ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬ ਰਹੇ ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬ ਰਹੇ ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਅਸੀਂ ਪੰਜ ਵਾਰੀ ਦੱਬਿਆ, ਤੁਸੀਂ ਪਰ ਇਹ ਦਸ ਵਾਰੀ ਦੱਬੋਗੇ, ਇਸ ਦੇ ਤੁਸੀਂ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਕਸਰਤ ਨੰਬਰ ਚਾਰ। ਹੁਣ ਜਿਹੜੀ ਪੰਜਵੀਂ ਕਸਰਤ ਹੈ, ਇਹੀ ਰੋਲਰ ਪੱਟ ਦੇ ਪਰ ਇਹ ਕਸਰਤ ਤੁਸੀਂ ਦੋਨੋਂ ਸਾਈਡ ਕਰਨੀ ਹੈ, ਜਿਹੜੀ ਪਹਿਲਾਂ ਵਾਲੀ ਆ ਦੋਨੋਂ ਸਾਈਡ ਕਰਾਂਗੇ। ਜਿਹੜੀ ਪੰਜਵੀਂ ਕਸਰਤ ਆ, ਇਹੀ ਰੋਲਰ ਪੱਟ ਦੇ ਥੱਲੇ ਰੱਖਾਂਗੇ।
ਪੱਟ ਨੂੰ ਜ਼ੋਰ ਦੀ ਥੱਲੇ ਨੂੰ ਦੱਬਣਾ ਔਰ ਲੱਤ ਹਵਾ ਚੱਕਣੀ, ਪੈਰ ਅੰਦਰ ਮੋੜਨਾ। ਦੁਬਾਰਾ ਦੇਖੋ ਤੁਸੀਂ, ਚੰਗੀ ਤਰ੍ਹਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼। ਦੇਖੋ, ਆਪਾਂ ਪੱਟ ਸਾਰਾ ਦਿਖਾ ਰਹੇ ਹਾਂ ਤੁਹਾਨੂੰ। ਔਰ ਪੱਟ ਥੱਲੇ ਨੂੰ ਦੱਬਿਆ, ਲੱਤ ਹਵਾ ਚੱਕੀ, ਪੈਰ ਅੰਦਰ ਮੋੜਿਆ। ਇੱਥੇ ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬਿਆ, ਫਿਰ ਉੱਪਰ ਚੱਕਿਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬਿਆ, ਫਿਰ ਉੱਪਰ ਚੱਕਿਆ, ਪੈਰ ਅੰਦਰ ਮੋੜਿਆ, ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਹ ਹੋਗੀ ਤੁਹਾਡੀ ਕਸਰਤ ਨੰਬਰ ਪੰਜ। ਇਹ ਕਸਰਤ ਤੁਸੀਂ ਦੋਨੋਂ ਸਾਈਡ ਕਰਨੀ ਹੈ। ਉਧਰਲੇ ਪੱਟ ਥੱਲੇ ਵੀ ਰੱਖਾਂਗੇ ਔਰ ਉਧਰ ਵੀ ਇਦਾਂ ਹੀ ਆਪਾਂ ਦੱਬ ਕੇ ਹਵਾ ਚੱਕਾਂਗੇ, ਦਸ ਸੈਕਿੰਡ ਹੋਲਡ। ਇਹ ਤੁਸੀਂ ਪੰਜ ਤੋਂ ਛੇ ਵਾਰ ਇੱਧਰ ਕਰ ਲਿਓ, ਪੰਜ ਤੋਂ ਛੇ ਵਾਰ ਇੱਧਰ ਕਰ ਲਿਓ। ਇਹ ਹੋਗੀ ਤੁਹਾਡੀ ਕਸਰਤ ਨੰਬਰ ਪੰਜ। ਛੇਵੀਂ ਕਸਰਤ ਗੋਡਿਆਂ ਦੇ ਵਿਚਾਲੇ। ਦੇਖੋ, ਦੋਨਾਂ ਗੋਡਿਆਂ ਦੇ ਵਿਚਾਲੇ ਵੀ ਰੱਖਣਾ ਔਰ ਦੋਨਾਂ ਗੋਡੇ ਜ਼ੋਰ ਲਾ ਕੇ ਦੱਬਣਾ ਵੀ ਇਦਾਂ। ਲਓ, ਦੱਬਤਾ। ਫਿਰ ਹੋਲਡ ਕਰ ਰਹੇ ਹਾਂ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬ ਰਹੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬ ਰਹੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬ ਰਹੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ। ਇਹ ਹੋ ਗਈ ਕਸਰਤ ਨੰਬਰ ਛੇ। ਹੁਣ ਜਿਹੜੀ ਸੱਤਵੀਂ ਕਸਰਤ ਆ, ਇਸ ਦੇ ਵਿੱਚ ਕੀ ਕਰਾਂਗੇ? ਪੈਰ ਅੰਦਰ ਮੋੜ ਕੇ ਲੱਤ ਹਵਾ ਚੱਕਣੀ, ਸਾਈਡ ਤੇ ਲੈ ਜਾਣਾ। ਮਤਲਬ ਦੇਖੋ, ਪਹਿਲਾਂ ਸਿੱਧੇ ਪਏ ਆ, ਪੈਰ ਅੰਦਰ ਮੋੜਿਆ, ਉੱਪਰ ਚੱਕੀ ਲੱਤ ਤੀਹ ਡਿਗਰੀ ਤੱਕ, ਫਿਰ ਸਾਈਡ ਤੇ ਲੈ। ਇੱਥੇ ਹੋਲਡ ਕਰਨਾ ਸਿਰਫ ਪੰਜ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਵਾਪਸ ਆਏ, ਫਿਰ ਥੱਲੇ। ਦੇਖੋ ਧਿਆਨ ਨਾਲ ਤੁਸੀਂ, ਪਹਿਲਾਂ ਪੈਰ ਅੰਦਰ ਮੋੜਿਆ, ਲੱਤ ਹਵਾ ਚੱਕੀ, ਫਿਰ ਸਾਈਡ ਤੇ ਲੈ ਆਏ। ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਵਾਪਸ ਆ ਗਏ, ਫਿਰ ਇੱਧਰ। ਪਹਿਲਾਂ ਪੈਰ ਅੰਦਰ ਮੋੜਾਂਗੇ, ਲੱਤ ਹਵਾ ਚੱਕਾਂਗੇ ਔਰ ਸਾਈਡ ਤੇ ਲੈ ਜਾਵਾਂਗੇ। ਇੱਥੇ ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਵਾਪਸ ਆ ਜਾਵਾਂਗੇ, ਫਿਰ ਥੱਲੇ ਰੱਖਾਂਗੇ। ਇਸੇ ਤਰ੍ਹਾਂ ਤੁਸੀਂ ਦਸ ਵਾਰੀ ਇੱਧਰ, ਦਸ ਵਾਰੀ ਇੱਧਰ, ਪੰਜ ਸੈਕਿੰਡ ਗਿਣਦੇ ਹੋ। ਅਗਰ ਦਸ ਸੈਕਿੰਡ ਗਿਣਦੇ ਹੋ, ਫਿਰ ਪੰਜ ਪੰਜ ਵਾਰੀ ਕਰ ਲਿਓ। ਇਹ ਹੋ ਗਈ ਤੁਹਾਡੀ ਸੱਤਵੀਂ ਕਸਰਤ। ਹੁਣ ਸਭ ਤੋਂ ਜ਼ਰੂਰੀ ਜਿਹੜੀ ਆਖਰੀ ਕਸਰਤ ਹੈ, ਇਸ ਦੇ ਵਿੱਚ ਤੁਸੀਂ ਕੀ ਕਰੋਗੇ? ਤੁਸੀਂ ਆਪਣੇ ਇੱਥੇ ਗਿੱਟਿਆਂ ਤੇ ਦੋ ਦੋ ਕਿਲੋ ਭਾਰ ਬੰਨ੍ਹ ਲਓਗੇ। ਹੁਣ ਤੁਹਾਨੂੰ ਭਾਰ ਬੰਨ੍ਹ ਕੇ ਲੱਤਾਂ ਲਮਕਾ ਕੇ ਦਿਖਾਉਣ ਲੱਗੇ ਹੈ ਜੀ। ਆਪਣੇ ਕੋਲੇ ਦੋ ਦੋ ਕਿਲੋ ਭਾਰ, ਇਸ ਨੂੰ ਤੁਸੀਂ ਗਿੱਟੇ ਤੇ ਇਸ ਜਗ੍ਹਾ ਬੰਨ੍ਹ ਲੈਣਾ ਹੈ। ਅਗਰ ਤੁਹਾਡੇ ਕੋਲ ਭਾਰ ਨਹੀਂ ਹੈ ਤਾਂ ਇਹ ਨਹੀਂ ਵੀ ਤੁਸੀਂ ਮੁੱਲ ਖਰੀਦਣ ਚਲੇ ਜਾਣਾ। ਤੁਸੀਂ ਦੋ ਕਿਲੋ ਨੂਣ ਦਾ ਪੈਕੇਟ, ਦੋ ਕਿਲੋ ਬਜਰੀ, ਦੋ ਕਿਲੋ ਰੇਤਾ ਜਾਂ ਦੋ ਕਿਲੋ ਕੋਈ ਵੀ ਚੀਜ਼, ਮਿੱਟੀ, ਕੁਛ ਵੀ ਤੁਸੀਂ ਬੰਨ੍ਹ ਸਕਦੇ ਹੋ। ਆਪਾਂ ਦੋ ਕਿਲੋ ਬੰਨ੍ਹਿਆ। ਹੁਣ ਇਸੇ ਤਰ੍ਹਾਂ ਦੂਸਰੀ ਸਾਈਡ ਆਪਾਂ ਦੋ ਕਿਲੋ ਭਾਰ ਬੰਨ੍ਹ ਰਹੇ ਹਾਂ। ਲਓ ਜੀ, ਦੋ ਕਿਲੋ ਭਾਰ ਬੰਨ੍ਹ ਲਿਆ। ਐਦਾਂ ਲੱਤਾਂ ਲਮਕਾ ਦੇਣੀਆਂ ਨੇ ਰੋਜ਼ਾਨਾ ਤਕਰੀਬਨ ਦਸ ਤੋਂ ਪੰਦਰਾਂ ਮਿੰਟ। ਦੋ ਕਿਲੋ ਤੋਂ ਵੱਧ ਭਾਰ ਨਹੀਂ ਬੰਨਣਾ, ਅਗਰ ਭਾਰ ਬੰਨਾਂਗੇ ਤਾਂ ਦਰਦ ਸ਼ੁਰੂ ਹੋ ਜਾਏਗਾ। ਇਸੇ ਕਰਕੇ ਤੁਸੀਂ ਇਹ ਗੱਲ ਦਾ ਧਿਆਨ ਰੱਖਣਾ। ਭਾਰ ਲਮਕਾਉਣ ਨਾਲ ਕੀ ਹੈ ਵੀ ਜਿਹੜੇ ਗੋਡਿਆਂ ਦੇ ਵਿੱਚ ਗੈਪ ਘਟਿਆ ਹੈ ਉਹ ਖੁੱਲਣਾ ਸ਼ੁਰੂ ਹੋ ਜਾਏਗਾ, ਭਾਰ ਦਾ ਇੰਨਾ ਫਾਇਦਾ ਹੈ। ਆਸਾਨ ਕਸਰਤਾਂ ਕਰੋ, ਨਾਲ ਦੋਨਾਂ ਗੋਡਿਆਂ ਤੇ ਇਸ ਜਗ੍ਹਾ ਤੇ ਤੁਸੀਂ ਸੇਕ ਦੇਣਾ ਹੈ, ਇਸ ਜਗ੍ਹਾ ਤੇ ਗੋਡਿਆਂ ਤੇ ਸੇਕ ਦੇਣਾ ਹੈ, ਨਾਲ ਕਸਰਤਾਂ ਕਰਨੀਆਂ ਨੇ। ਬਹੁਤ ਜਲਦੀ ਤੁਹਾਡੇ ਗੋਡਿਆਂ ਦੇ ਵਿੱਚ ਗੈਪ ਜੋ ਘਟਿਆ ਹੋਇਆ ਹੈ ਉਹ ਵਧਣ ਵਾਲਾ ਹੈ ਔਰ ਤੁਹਾਨੂੰ ਆਰਾਮ ਮਿਲਣ ਵਾਲਾ ਹੈ। ਸੋ ਇਹ ਸੀ ਅੱਜ ਦੀ ਛੋਟੀ ਜਿਹੀ ਜਾਣਕਾਰੀ, ਉਮੀਦ ਕਰਦਾ ਤੁਹਾਨੂੰ ਪਸੰਦ ਆਈ ਹੋਵੇਗੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਸੋਹਣੀ ਜਿਹੀ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।